ਅਸੀਂ ਨਵਾਂ ਚੈਨਲ ਸਟਾਰਟ ਕੀਤਾ ਹੋਣਾ, ਤੁਹਾਨੂੰ ਪਤਾ ਹੀ ਹੋਣਾ, ਸਾਡਾ ਨਵਾਂ ਚੈਨਲ ਹੈ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਡੇ ਕੋਲੇ ਥੋੜੇ ਜਿਹੇ ਕੁਝ ਸੂਟ ਆਏ ਹੋਏ ਆ ਨਵੇਂ, ਤੇ ਇਹ ਤੁਸੀਂ ਜੇ ਖਰੀਦਣੇ ਹੋਏ ਤਾਂ ਸਾਨੂੰ WhatsApp ਤੇ ਕਮੈਂਟ ਕਰਿਆ ਜੋ, ਅਸੀਂ WhatsApp ਤੇ ਨੰਬਰ ਪਾ ਦਿਆਂਗੇ। ਇਹ ਸੂਟ ਦੇਖੋ ਪਰਪਲ ਕਲਰ ਦਾ, ਇਹਦਾ ਰੇਟ ਹੈਗਾ ਸਤਵੰਜਾ ਸੌ ਰੁਪਈਆ। ਜੇ ਕਿਸੇ ਨੇ ਬਾਈ ਕਰਨਾ ਹੋਇਆ ਤਾਂ ਸਾਨੂੰ WhatsApp ਤੇ ਕਮੈਂਟ ਕਰਕੇ ਤੇ ਮੈਸੇਜ ਕਰ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦੇ ਜੀ। ਲਓ ਜੀ, ਤੁਹਾਡੇ ਸਾਹਮਣੇ ਇੱਕ ਹੋਰ ਨਵਾਂ ਸਟੈਪ ਸਟੱਫ ਚ ਸੂਟ ਪੇਸ਼ ਹੈ। ਬੜਾ ਹੀ ਪਿਆਰਾ ਕਲਰ ਹੈ ਇਹਦਾ, ਇਹ ਸ਼ਿਮਰ ਔਰਗੈਂਜਾ ਦਾ ਕਲਰ ਹੈਗਾ, ਇਹ ਕੱਪੜਾ ਇਹਦਾ ਨਵਾਂ ਹੀ ਸਟੱਫ ਆਇਆ ਇਹ, ਤੇ ਬਹੁਤ ਪਿਆਰਾ ਵਰਕ ਹੋਇਆ। ਦੇਖੋ ਗਲੇ ਤੇ ਵੀ ਨੈਕ ਬਣਾ ਕੇ ਬਹੁਤ ਵਧੀਆ ਪਿਆਰਾ ਵਰਕ ਕੀਤਾ ਹੋਇਆ ਪੂਰੇ ਕਮੀਜ਼ ਤੇ। ਤੇ ਦੁਪੱਟਾ ਦੇਖੋ ਇਹਦਾ, ਲੈਸਾਂ ਲਾ ਕੇ ਕਿੰਨਾ ਵਧੀਆ ਤਿਆਰ ਕੀਤਾ ਹੋਇਆ, ਦੇਖੋ ਬਹੁਤ ਪਿਆਰਾ ਦੁਪੱਟਾ ਤਿਆਰ ਕੀਤਾ ਹੋਇਆ। ਇਹ ਦੇਖੋ, ਇਹ ਦੇਖੋ ਇਹਦੇ ਨਾਲ ਬਾਟਮ ਹੈ, ਇਹ ਦੇਖੋ ਬਾਟਮ ਦੇ ਵੀ ਪਹੁੰਚਿਆਂ ਤੇ ਪੂਰਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਕੀਤਾ ਹੈ। ਕਰੇਪ ਦੀ ਬਾਟਮ ਹੈ, ਬਹੁਤ ਵਧੀਆ, ਬਹੁਤ ਵਧੀਆ ਸਟੱਫ ਹੈ ਜੀ ਇਹ। ਇਹ ਦੇਖੋ ਇਹਦਾ ਰੇਟ ਹੈਗਾ ਸੱਤ ਹਜ਼ਾਰ ਪੰਜ ਸੌ। ਤੇ ਜੇ ਲਓ ਜੀ, ਤੁਹਾਡੇ ਸਾਹਮਣੇ ਪੇਸ਼ ਹੈ ਇੱਕ ਹੋਰ ਸੂਟ। ਦੇਖੋ ਇਹ ਸਕਿਨ ਕਲਰ ਦਾ ਸੂਟ, ਕਮੀਜ਼ ਹੈ, ਇਹਦਾ ਪੂਰਾ ਦਬਕਾ ਵਰਕ, ਪੂਰਾ ਪਰਲ ਵਰਕ ਹੋਇਆ ਹੋਇਆ ਇਹਦੇ ਤੇ। ਦੇਖੋ ਇਹਦੇ ਨਾਲ ਮਜੈਂਟਾ ਕਲਰ ਦਾ ਇਹ ਤਾਂ ਲਾਈਨਾਂ ਵਾਲਾ ਦੁਪੱਟਾ ਹੈ ਇਹਦਾ, ਦੁਪੱਟੇ ਤੇ ਵੀ ਵਰਕ ਹੋਇਆ ਹੋਇਆ ਪੂਰੇ ਤੇ। ਦੇਖੋ ਪੂਰੀ ਫਿਨਿਸ਼ਿੰਗ ਕੀਤੀ ਹੋਈ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਦੇਖੋ ਇਹ ਪੱਲਿਆਂ ਤੇ ਵਰਕ ਹੋਇਆ ਹੋਇਆ, ਤੇ ਇਹਦੇ ਨਾਲ ਪਲੇਨ ਕਰੇਪ ਦੀ ਸਲਵਾਰ ਹੈ ਮਜੈਂਟਾ ਕਲਰ। ਇਹ ਦੇਖੋ ਪਲੇਨ ਸਲਵਾਰ ਹੈ ਜੀ, ਤੇ ਪੂਰਾ ਇਹ ਦੇਖੋ ਬਹੁਤ ਸੋਹਣੀ ਲੁੱਕ ਹੈ ਇਸ ਸੂਟ ਦੀ। ਤੇ ਇਹ ਦੇਖੋ ਲਓ ਜੀ, ਇੱਕ ਹੋਰ ਸੂਟ ਤੁਹਾਡੇ ਸਾਹਮਣੇ ਪੇਸ਼ ਹੈ। ਦੇਖੋ ਇਹ ਪੈਰਟ ਕਲਰ ਦਾ ਸੂਟ ਹੈ, ਦੇਖੋ ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਗਲੇ ਤੇ ਵੀ, ਦੇਖੋ ਬਹੁਤ ਪਿਆਰਾ ਵਰਕ ਹੋਇਆ ਹੈ। ਦੇਖੋ ਚੰਗੀ ਤਰ੍ਹਾਂ ਦੇਖੋ ਇਹਦਾ ਦੁਪੱਟਾ ਦੇਖੋ, ਇਹਦਾ ਦੁਪੱਟਾ ਇੰਨਾ ਪਿਆਰਾ, ਇਹਦਾ ਇੰਨਾ ਪਿਆਰਾ ਵਰਕ ਹੋਇਆ ਇਹਦੇ ਤੇ। ਦੇਖੋ ਤੇ ਦੂਜੇ ਪਾਸੇ ਵੀ ਦੇਖੋ, ਬਹੁਤ ਪਿਆਰਾ ਦੁਪੱਟਾ ਇਹਦਾ। ਇਹਦੇ ਨਾਲ ਕਰੇਪ ਦੀ ਸਲਵਾਰ ਹੈ, ਇਹ ਦੇਖੋ ਇਹਨਾਂ ਨਾਲ ਦੀ ਵੀ ਮੈਚਿੰਗ ਸਲਵਾਰ ਹੈ ਨਾਲ ਦੀ, ਤੇ ਕਰੇਪ ਦੀ ਸਲਵਾਰ ਹੈ ਇਹਦੇ ਨਾਲ। ਇਹ ਦੂਜਾ ਸੈਕੰਡ ਦੂਜਾ ਪਿੰਕ ਕਲਰ ਦਾ ਸੂਟ ਹੈ, ਸ਼ਿਮਰ ਦਾ ਹੀ ਪੂਰਾ ਸੂਟ ਹੈ। ਇਹਦਾ ਗਲਾ ਦੇਖੋ ਪੂਰਾ ਵਰਕ ਹੋਇਆ ਹੋਇਆ, ਤੇ ਚੁੰਨੀ ਵੀ ਬਹੁਤ ਸੋਹਣੀ ਤਿਆਰ ਹੋਈ ਵੀ ਹੈ ਦੇਖੋ ਤੁਸੀਂ। ਤੇ ਇਹਦੀ ਸਲਵਾਰ ਦੇ ਪਹੁੰਚਿਆਂ ਤੇ ਵੀ ਵਰਕ ਹੈ, ਦੇਖੋ ਜੀ ਇਹਦੇ ਸਲਵਾਰ ਦੇ ਪਹੁੰਚਿਆਂ ਤੇ ਵੀ ਵਰਕ ਹੈ, ਗਲਾ ਪੂਰਾ ਵਰਕ ਹੋਇਆ ਹੋਇਆ, ਪੂਰਾ ਬਹੁਤ ਵਧੀਆ ਸੂਟ ਬਣਿਆ ਹੋਇਆ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਜੇ ਕਿਸੇ ਨੇ ਬਾਈ ਕਰਨਾ ਹੋਇਆ ਤਾਂ ਸਾਨੂੰ WhatsApp ਤੇ ਕਮੈਂਟ ਕਰ ਦਿਆ ਜੋ, ਮੈਸੇਜ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਆ ਜੀ, ਤੁਹਾਨੂੰ ਨੰਬਰ ਅਸੀਂ WhatsApp ਤੇ ਸੈਂਡ ਕਰ ਦਿਆਂਗੇ। ਲਓ ਜੀ, ਤੁਹਾਡੇ ਸਾਹਮਣੇ ਇੱਕ ਹੋਰ ਸੂਟ ਪੇਸ਼ ਹੈ, ਤੇ ਇਹ ਮਹਿਰੂਨ ਕਲਰ ਦਾ ਸੂਟ ਹੈ। ਇਹ ਸਾਡਾ ਸੂਟ ਨਾ ਅਸਲ 'ਚ ਕਿਸੇ ਨਾਲ ਤੇ ਨਾ ਆਰਡਰ ਤੇ ਤਿਆਰ ਕੀਤਾ ਗਿਆ ਸੂਟ ਹੈ। ਜੇ ਕਿਸੇ ਨੇ ਤੁਹਾਡੇ ਚੋਂ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹ ਬਹੁਤ ਵਧੀਆ ਸੂਟ ਵਰਕ ਕੀਤਾ ਹੋਇਆ ਹੈ। ਇਹ ਬਹੁਤ ਵਧੀਆ ਜਿਹੜਾ ਜਿੰਮੀ ਚੂ ਔਰਗੈਂਜਾ ਹੁੰਦਾ ਨਾ, ਸਾਟਨ ਔਰਗੈਂਜਾ ਹੁੰਦਾ, ਉਹਦੇ ਤੇ ਤਿਆਰ ਕੀਤਾ ਹੋਇਆ ਫਰੋਕ ਟਾਈਪ ਸੂਟ ਬਣੂਗਾ ਇਹ।
ਪੂਰਾ ਫਰੋਕ ਟਾਈਪ ਤਿਆਰ ਹੋਊਗਾ। ਇਹ ਬਹੁਤ ਵਧੀਆ ਵਰਕ ਕੀਤਾ ਹੋਇਆ ਇਹਦੇ ਤੇ, ਬਹੁਤ ਸੋਹਣਾ। ਇਹ ਦੇਖੋ, ਪੂਰਾ ਇਹਦੇ ਬੈਕ ਸਾਈਡ ਵੀ ਇੱਧਰ ਤੱਕ ਵੀ ਆਉਂਦਾ, ਪੂਰਾ ਘੇਰਾ ਇਹਦਾ ਰੱਖ ਕੇ ਫਰੋਕ ਟਾਈਪ ਸੂਟ ਬਣੂਗਾ ਇਹ, ਬਹੁਤ ਵਧੀਆ। ਇਹ ਦੇਖੋ, ਇਹਦੇ ਨਾਲ ਨਾ ਚਨੂਨ ਸ਼ਿਫੋਨ ਦਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਤਿਆਰ ਕੀਤਾ ਹੋਇਆ, ਬਹੁਤ ਲਾਈਟ weight ਦੁਪੱਟਾ ਹੈ, ਚਨੂਨ ਸ਼ਿਫੋਨ ਦਾ ਦੁਪੱਟਾ ਹੈ ਤਿਆਰ ਕੀਤਾ ਹੋਇਆ ਇਹਦੇ ਨਾਲ। ਇਹਦਾ ਪ੍ਰਾਈਸ ਹੈਗਾ ਜੀ ਛੇ ਹਜ਼ਾਰ। ਲੋ ਜੀ, ਇਹ ਆ ਗਿਆ ਲਾਈਟ ਪੀਚ ਪੀਚ ਕਲਰ ਦਾ ਸੂਟ ਹੈ ਜੀ। ਇੱਥੇ ਇਹ ਤੇ ਮਸ਼ੀਨ ਵਰਕ ਤੇ ਕੱਟ ਦਾਣੇ ਦਾ ਵਰਕ ਹੋਇਆ ਹੈ। ਦੇਖੋ, ਬਹੁਤ ਸੋਹਣਾ ਵਰਕ ਹੋਇਆ ਵਾ ਕੱਟ ਦਾਣੇ ਦਾ। ਇਹ ਜਿਹੜੇ ਆਪਣੇ ਜ਼ਿਆਦਾ ਏਜ ਦੇ ਹੁੰਦੇ ਆ, ਆਪਣੇ ਉਹਨਾਂ ਮੰਮੀਆਂ ਵਗੈਰਾ, ਉਹਨਾਂ ਵਾਸਤੇ ਬਹੁਤ ਪਿਆਰਾ ਸੂਟ ਬਣਿਆ ਹੋਇਆ। ਇਹਦਾ ਦੁਪੱਟਾ ਤੁਸੀਂ ਦੇਖੋ, ਇਹ ਦੇਖੋ ਦੁਪੱਟਾ, ਇੰਨਾ ਪਿਆਰਾ ਦੁਪੱਟਾ ਬਣਿਆ ਹੋਇਆ ਹੈ, ਅਲੱਗ-ਅਲੱਗ ਦੇ ਲਾਈਟ ਕਲਰ ਲਗਾ ਲਗਾ ਕੇ ਨਾ ਵਿੱਚ ਪੈਚ ਕਰ ਕਰਕੇ, ਤੇ ਬਹੁਤ ਪਿਆਰਾ ਦੁਪੱਟਾ। ਇਹ ਦੇਖੋ ਤੁਸੀਂ, ਬਹੁਤ ਸੋਹਣਾ ਦੁਪੱਟਾ ਤਿਆਰ ਕੀਤਾ ਗਿਆ ਇਹਦਾ, ਬਹੁਤ ਵਧੀਆ। ਇਹਦੀ ਨਾਲ ਹੀ ਬਾਟਮ ਨਾਲ ਦੇ ਕਲਰ ਦੀ ਹੋਈ ਹੈ, ਇਹਦੇ ਨਾਲ ਬਾਟਮ ਹੈਗੀ ਹੈ ਜੀ, ਦੇਖੋ ਪਲੇਨ ਬਾਟਮ ਹੈ ਤੇ ਐਮਬ੍ਰੋਇਡਰੀ ਪੂਰੀ ਕਮੀਜ਼ ਦੇ ਥੱਲੇ ਵੀ ਬਹੁਤ ਸੋਹਣੀਆਂ ਲੈਸਾਂ ਲਾ ਕੇ ਤਿਆਰ ਕੀਤਾ ਹੋਇਆ ਸੂਟ, ਕਮੀਜ਼ ਹੈ ਜੀ। ਇਹ ਦੇਖੋ, ਇਹ ਦੇਖੋ, ਲੈਸਾਂ ਲਾ ਕੇ ਨਾ ਬਹੁਤ ਪਿਆਰਾ ਤਿਆਰ ਕੀਤਾ ਹੋਇਆ, ਥੱਲੇ ਔਰਗੈਂਜਾ ਦੀ ਲੈਸ ਲੱਗੀ।
ਧਿਆਨ ਨਾਲ ਦੇਖੋ, ਇਹ ਪਿਓਰ ਸਿਮਰ ਸਿਲਕ ਦਾ ਸੂਟ ਹੈ, ਜਿਹਦੇ ਤੇ ਪਿਓਰ ਦਬਕੇ ਦੀ ਕਢਾਈ ਕੀਤੀ ਗਈ ਹੈ ਤੇ ਪੂਰੀ ਤਰ੍ਹਾਂ ਵਰਕ ਕੀਤਾ ਹੋਇਆ ਹੈ। ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ ਹੈਗਾ ਤੇ ਸਲਵਾਰ ਇਹਦੇ ਨਾਲ ਇਸ ਕੰਟਰਾਸਟ ਦੀ ਬਣਾਈ ਗਈ ਹੈਗੀ।
ਹੋਰ ਸੂਟ ਆ ਗਿਆ ਤੁਹਾਡੇ ਸਾਹਮਣੇ, ਇਹ ਹੈਗਾ ਪਿਓਰ ਔਰਗੈਂਜਾ the tie and dye, lavender colour ਹੈ ਇਹਦਾ। ਇਹਦਾ ਦੇਖੋ, ਪਿਓਰ ਦਬਕੇ ਦਾ ਵਰਕ ਹੋਇਆ ਹੋਇਆ ਪੂਰੇ ਪੂਰੇ ਕਮੀਜ਼ ਤੇ। ਇਹਦੇ ਦੇਖੋ, ਥੱਲੇ ਪੂਰਾ ਘੇਰੇ ਤੇ ਵੀ ਵਰਕ ਹੋਇਆ ਹੈ। ਦੇਖੋ, ਦੁਪੱਟਾ ਇਹਦਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਦੇਖੋ, ਲੈਸ ਲਗਾ ਕੇ ਇੰਨਾ ਸੋਹਣਾ ਦੁਪੱਟਾ ਤਿਆਰ ਕੀਤਾ ਗਿਆ। ਇਹ ਬਹੁਤ ਵਧੀਆ ਇਹਦਾ ਸੌਫਟ ਵਾਲਾ ਔਰਗੈਂਜਾ ਹੈ, ਬਹੁਤ ਸੋਹਣਾ ਔਰਗੈਂਜਾ ਹੈ। ਤੇ ਇਹਦੇ ਨਾਲ ਇਹ ਬਾਟਮ ਹੈਗੀ ਹੈ, ਬਾਟਮ ਤੇ ਵੀ ਵਰਕ ਇਹਦਾ। ਇਹ ਦੇਖੋ, ਇਹਦੇ ਨਾਲ ਕਰੇਪ ਦੀ ਬਾਟਮ ਹੈ ਤੇ ਬਾਟਮ ਤੇ ਵੀ ਵਰਕ ਕੀਤਾ ਹੋਇਆ, ਫੁੱਲ ਵਰਕ ਕੀਤਾ ਹੋਇਆ ਜੀ। ਤੇ ਇਹਦਾ ਪ੍ਰਾਈਸ ਹੈਗਾ ਸੰਤਾਲੀ ਸੌ, ਸੱਤ ਹਜ਼ਾਰ ਸੌ ਜੀ।